ਸਾਡੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਗੀ।
ਦੁਨੀਆ ਤਾਂ ਅੱਗੇ ਬੜੀ ਤੰਗ ਆ ਬਿੱਲਾਂ ਤੋਂ।
Punjab Today ਨਿਊਜ਼ ਤੇ ਆਪ ਦਾ ਸਵਾਗਤ ਹੈ। ਮੈਂ ਇਕਬਾਲ ਸਿੰਘ ਮੱਤੇਵਾਲ। ਅੱਜ ਪਿੰਡ ਮੱਤੇਵਾਲ ਵਿੱਚ ਬਿਜਲੀ ਬੋਰਡ ਵੱਲੋਂ ਘਰ ਘਰ ਜਾ ਕੇ ਮੀਟਰ ਨੰਬਰ, ਮੋਬਾਈਲ ਨੰਬਰ ਲਏ ਜਾ ਰਹੇ ਸਨ। ਉਸੇ ਵੇਲੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵਿਰੋਧ ਕਰਕੇ ਮੁਲਾਜ਼ਮਾਂ ਨੂੰ ਨੰਬਰ ਲੈਣ ਤੋਂ ਰੋਕਿਆ। ਕਿਸਾਨ ਯੂਨੀਅਨ ਵੱਲੋਂ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਜਦੋਂ ਐਸਡੀਓ ਨਾਲ ਗੱਲਬਾਤ ਕਰਨ ਲਈ ਫੋਨ ਲਾਇਆ ਤਾਂ ਐਸਡੀਓ ਸਾਹਿਬ ਨਾਲ ਗੱਲਬਾਤ ਨਹੀਂ ਹੋ ਸਕੀ।
ਸਾਡੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਗੀ। ਤੇ ਤੁਸੀਂ ਆਪਣੇ ਆਪ ਉੱਤੇ ਆਪਣੇ ਅਹੁਦੇਦਾਰਾਂ ਨੂੰ ਕਹਿ ਦਿਓ ਵੀ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਤੁਸੀਂ ਐਸਡੀਓ ਸਾਹਿਬ ਨਾਲ ਜਾਂ ਜੇਈ ਨਾਲ ਗੱਲ ਕਰ ਲਓ, ਅਸੀਂ
ਅਸੀਂ ਤਾਂ ਆਨਲਾਈਨ ਪਾ ਲੈਣੇ, ਅਸੀਂ ਜੀ।
ਨਹੀਂ ਲਾਉਂਦੇ ਤੇ ਜਦੋਂ ਵੀ ਸਾਨੂੰ ਤਾਂ ਆਰਡਰ ਹੈ ਵੀ ਅਸੀਂ ਤਾਂ ਹੁਣ
ਨਹੀਂ, ਤੁਸੀਂ ਗੱਲ
ਤੁਸੀਂ ਆਹ ਬਿੱਲ ਦੇ ਦਿਓ, ਬਿੱਲ ਦੇ ਦਿਓ।
ਤੁਸੀਂ ਗੱਲ ਕਰੋ ਨਾ।
ਤੁਸੀਂ ਗੱਲ ਕਰੋ ਨਾ।
ਨਹੀਂ ਕਰ
ਵੀ ਰੋਕਦੇ ਆ ਉਹ।
ਰੋਕਦੇ ਆ, ਵਿਰੋਧ ਤਾਂ ਕਰਦੇ ਆ।
ਤੁਸੀਂ ਐਸਡੀਓ ਸਾਹਿਬ ਨਾਲ ਉੱਥੇ ਗੱਲ ਕਰ ਲਿਓ ਹਾਂ ਤੇ ਸਾਨੂੰ ਆਪਣਾ ਕੰਮ ਕਰ ਲੈਣ ਦਿਓ ਜਿਹੜਾ ਅਸੀਂ ਕਰਨ ਡਏ ਆ।
ਫੇਰ ਕੰਮ ਪੂਰਾ ਹੋ ਜਾਣਾ, ਫੇਰ ਕਰੀ
ਇਹ ਕੰਮ ਹੋ ਜਾਣਾ ਵਾ, ਨਾ ਕਰੋ। ਕੰਮ ਹੋ ਗਿਆ ਫੇਰ।
ਇਹ ਕੰਮ ਮੀਟਰਾਂ ਦਾ ਕੋਈ ਚੱਕਰ ਨਹੀਂ ਹੈਗਾ ਜੇ।
ਤੁਹਾਡੇ ਨਾਲ ਸਾਡੀ ਵੇਖੋ ਕੋਈ ਨਿੱਜੀ ਗੱਲ ਨਹੀਂ ਹੈਗੀ, ਸਰਕਾਰ ਦੇ ਨਾਲ ਸਾਡੀ ਗੱਲ ਹੈ, ਤੁਹਾਡੇ ਨਾਲ ਤੇ ਕੋਈ ਗੱਲ ਨਹੀਂ ਹੈ।
ਤੁਹਾਡੀ ਕਾਹਦੀ ਗੱਲ ਆ?
ਤੁਹਾਡਾ ਵੀ ਤੇ ਨਾਲ ਹੀ ਆ ਸਾਡੇ।
ਤੇ ਇਹ ਆ ਵੀ
ਜੇ ਤੁਹਾਡੇ ਲੱਗੇ ਸਾਡੇ ਨਾਲ ਲੱਗਣੇ ਆ, ਪਰ ਇਹ ਆ ਵੀ ਅਜੇ ਕੋਈ ਸਾਨੂੰ ਇਹੋ ਜਿਹੀ ਹਦਾਇਤ ਕੋਈ ਨਹੀਂ ਕੀਤੀ। ਉਹਨਾਂ ਸਿਰਫ ਇਹ ਕਿਹਾ ਵੀ ਖਾਤੇ ਨੰਬਰ ਲੈ ਲਓ ਤੇ ਆਪਣੇ ਵੀ ਫੋਨ ਨੰਬਰ ਨਾਲ ਅਟੈਚ ਕਰ ਲਓ, ਹੋਰ ਤੇ ਗੱਲ ਕੋਈ ਨਹੀਂ ਉਹਨਾਂ ਕਹੀ ਸਾਨੂੰ।
ਨਹੀਂ ਹੈ, ਇਹ ਇਹੋ ਹੀ ਆ ਵੀ ਜਿਹੜੇ ਤੁਸੀਂ ਨੰਬਰ ਕਹਿੰਦੇ ਆ, ਨੰਬਰ ਆਨਲਾਈਨ ਹੋ ਜਾਣੇ ਆ ਤੇ ਮੁੜ ਕੇ ਚਿੱਪ ਵਾਲੇ ਮੀਟਰ ਲਾਉਣ ਆ ਜਾਣਾ ਤੁਸੀਂ, ਡੱਕਣੇ ਤੇ ਉਹ ਵੀ ਆ ਤੇ ਇਹ ਵੀ ਤੁਹਾਨੂੰ ਅਸੀਂ ਡੱਕ ਰਹੇ ਆ, ਤੁਸੀਂ ਇਹ ਨਾ ਕਰੋ।
ਇਹ ਤਾਂ ਚਿੱਪ ਵਾਲੇ ਮੀਟਰਾਂ ਦਾ ਰਾਹ ਸਿੱਧਾ ਹੋਣ ਡਿਆ ਨਾ, ਨੰਬਰ ਅਟੈਚ ਹੋ ਗਿਆ ਤੇ।
ਵੀ ਉਹ ਰੋਕਦੇ ਆ।
ਬਣੀ ਆ ਕੰਮ ਹੀ ਡੱਕਣਾ ਹੈ। ਜਿਹੜੇ ਫੋਨ ਨੰਬਰ ਅਟੈਚ ਹੋਣ ਡੇ ਨਾ ਤੁਹਾਡੇ, ਇਹ ਆਟੋਮੈਟਿਕ ਤੁਹਾਡੇ ਆਨਲਾਈਨ ਹੋਏ ਨੇ ਆ।
ਨੰਬਰ ਜਿਹੜੇ ਆ ਨਾ ਮੁੜ ਕੇ ਜਦੋਂ
ਪਰ ਸਾਨੂੰ ਨਹੀਂ ਪਤਾ, ਇਹ ਤੇ ਸਿਰਫ ਲੈਣੇ ਹੀ ਆ ਅਸੀਂ ਤਾਂ, ਹਾਂ, ਜੇ ਸਾਨੂੰ ਪਤਾ।
ਨਹੀਂ ਚਲੋ ਤੁਸੀਂ ਇਹ ਨਾ ਤੁਸੀਂ ਬੰਦ ਕਰ ਦਿਓ, ਤੁਸੀਂ ਨਾ ਲਓ ਇਹ।
ਤੁਸੀਂ ਆਖੋ ਵੀ ਵਿਰੋਧ ਤਾਂ ਕਰਦੇ ਲੋਕ।
ਤੁਸੀਂ ਫੋਨ ਲਾਓ ਆਪਣੇ ਉੱਚ ਅਫਸਰਾਂ ਨੂੰ, ਅਸੀਂ ਕਰ ਲੈਂਦੇ ਹਾਂ।
ਪਤਾ ਕੀ, ਅੱਜ ਅਸੀਂ ਆਂਦੇ ਆ।
ਅੱਜ ਅਸੀਂ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਮੱਤੇਵਾਲ ਸਾਰਾ ਇਕੱਠੇ ਹੋਏ ਇੱਥੇ ਲੋਕ। ਇਹ ਸਾਡੇ ਪਿੰਡ ਜੋ ਬਿਜਲੀ ਮਹਿਕਮਾ ਚਿੱਪ ਵਾਲੇ ਮੀਟਰਾਂ ਦੀ ਸ਼ੁਰੂਆਤ ਕਰ ਰਿਹਾ, ਅਸੀਂ ਉਹਨਾਂ ਨੂੰ ਡੱਕਣ ਦੇ ਸੰਬੰਧੀ ਇੱਥੇ ਇਕੱਠੇ ਹੋਏ ਤਾਂ ਉਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਇਹ ਨਾ ਲਗਾਏ ਜਾਣ, ਕਿਉਂਕਿ ਦੁਨੀਆ ਤਾਂ ਅੱਗੇ ਬੜੀ ਤੰਗ ਆ ਬਿੱਲਾਂ ਤੋਂ ਤੇ ਨਾ ਹੀ ਸਾਡੇ ਅਸੀਂ ਜਿਹੜੇ ਅਕਾਊਂਟ ਨੰਬਰ ਜਾਂ ਕੋਈ ਫੋਨ ਨੰਬਰ ਉਹ ਨਹੀਂ ਦੇਣੇ। ਇਹ ਸਾਡੀ ਸੂਬਾ ਪੱਧਰੀ ਜਿਹੜੀ ਸੰਘਰਸ਼ ਕਮੇਟੀ ਆ, ਉਹਦੇ ਵੱਲੋਂ ਹਦਾਇਤਾਂ ਨੇ। ਜੇ ਇਹ ਲਾਉਣ ਦੀ ਕੋਸ਼ਿਸ਼ ਕਰਨਗੇ ਤਾਂ ਆਪਾਂ ਇਹਨਾਂ ਨੂੰ ਡੱਕਾਂਗੇ ਜਾਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਤੇ ਸਾਡੇ ਨਾਲ ਕੋਈ ਟੇਬਲ ਟਾਕ ਕਰਕੇ ਇਹਨਾਂ ਨੂੰ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਆਗੂ ਬੋਲ ਰਿਹਾ। ਵੇਖੋ, ਅੱਜ ਸਾਡੇ ਪਿੰਡ ਬਿਜਲੀ ਮੁਲਾਜ਼ਮ ਜਿਹੜੇ ਆਏ ਆ, ਉਹ ਵੇਖੋ ਜਿਹੜੀ ਸ਼ੁਰੂਆਤ ਕਰ ਰਹੇ ਆ ਜਿਹੜੇ ਚਿੱਪ ਵਾਲੇ ਮੀਟਰ ਲਾਉਣ ਦੀ, ਉਹ ਜਿਹੜੇ ਖਾਤਾ ਨੰਬਰ ਲਿਖ ਰਹੇ ਆ, ਫੋਨ ਨੰਬਰ ਲਿਖ ਰਹੇ ਆ ਤੇ ਬਿੱਲ ਦੀ ਰੀਡਿੰਗ ਵੀਡਿੰਗ ਸਾਰਾ ਲਿਖ ਰਹੇ ਆ। ਉਹ ਇੱਕ ਜਿਹੜੀ ਆ ਨਾ ਸ਼ੁਰੂਆਤ ਕਰ ਰਹੇ ਆ ਵੀ ਚਿੱਪ ਵਾਲੇ ਮੀਟਰ ਜਿਹੜੇ ਇਹਨਾਂ ਉਤੋਂ ਕੇਂਦਰ ਸਰਕਾਰ ਨੇ ਇਹਨਾਂ ਨੂੰ ਹੁਕਮ ਕੀਤੇ ਆ ਪੰਜਾਬ ਸਰਕਾਰ ਨੂੰ ਵੀ ਜ਼ਬਰਦਸਤੀ ਲਾਏ ਜਾਣ, ਉਹਦੀ ਅਸੀਂ ਵਿਰੋਧਤਾ ਕਰਦੇ ਆ। ਜੇ ਚਿੱਪ ਵਾਲੇ ਮੀਟਰ ਲਾਉਣ ਆਉਣਗੇ ਤੇ ਉਹਦੀ ਵਿਰੋਧਤਾ ਕਰਾਂਗੇ, ਡੱਕਾਂਗੇ ਅਸੀਂ। ਬਾਕੀ ਆ ਜਿਹੜੇ ਮੀਟਰ ਦਾ ਨੰਬਰ ਲੈਂਦੇ ਆ ਜਾਂ ਫੋਨ ਨੰਬਰ ਲੈਂਦੇ ਆ, ਇਹਦੀ ਵੀ ਅਸੀਂ ਵਿਰੋਧਤਾ ਕਰਦੇ ਹਾਂ, ਡੱਕ ਰਹੇ ਆ। ਅੱਜ ਡੱਕ ਦਿੱਤਾ ਮੁਲਾਜ਼ਮਾਂ ਨੂੰ। ਮੁਲਾਜ਼ਮਾਂ ਨੂੰ ਆਖਿਆ ਤੁਸੀਂ ਇਹ ਨਾ ਲਓ। ਇੰਨੀਆਂ ਬੇਨਤੀਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।